ਖੇਤਾਂ ਵਿੱਚ ਸਾਡੇ ਸਵਰਾਜ ਚੱਲ।
ਸਵਾਗਤ ਹੈ ਬਾਈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜੇ ਕਿਸੇ ਨੇ ਟਰੈਕਟਰ ਕੋਈ ਖਰੀਦਣਾ ਹੈ ਨਾ, ਤਾਂ ਵੀਡੀਓ ਨੂੰ ਲਾਸਟ ਤੱਕ ਦੇਖੋ, ਤੁਹਾਨੂੰ ਤੁਹਾਡੀ ਪਸੰਦ ਦਾ ਟਰੈਕਟਰ ਮਿਲ ਜੂਗਾ। ਸਾਰੇ ਟਰੈਕਟਰ ਲਗਭਗ ਛੋਟੇ ਵੱਡੇ ਸਾਰੇ ਤੁਹਾਨੂੰ ਮਿਲਣਗੇ। ਜਾਂ ਚੈੱਕ ਆਊਟ ਕਰ ਲਿਓ, ਪਿਛਲੀਆਂ ਵੀਡੀਓ ਚੈੱਕ ਆਊਟ ਕਰ ਲਿਓ, ਉਹਨਾਂ 'ਚ ਵੀ ਤੁਹਾਨੂੰ ਮਿਲ ਜਾਂਦੀਆਂ। ਇੱਕ ਦੋ ਵੀਡੀਓ ਚੈੱਕ ਆਊਟ ਕਰ ਲਿਓ ਹਨਾ, ਉੱਥੋਂ ਵੀ ਤੁਹਾਨੂੰ ਮਿਲ ਜੂਗੀ। ਤੇ ਜੇ ਜਿਹੜੀ ਮੇਰੇ ਵੀਰ ਭਰਾ ਨੇ ਕਿਸੇ ਨੇ ਹਨਾ ਟਰੈਕਟਰ ਖਰੀਦਣਾ, ਤਾਂ ਉਹ ਵੀਰੋ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ ਕੋਈ ਵੀ ਹਨਾ, ਤੇ ਆਪਾਂ ਉਹਨੂੰ ਬਾਈ ਨੂੰ ਨੰਬਰ ਦੇ ਦਿਆ ਕਰਾਂਗੇ। ਨੰਬਰ ਯਾਰ ਊਂ ਤਾਂ ਨਹੀਂ ਹੁੰਦੇ, ਫਿਰ ਬਾਹਲਾ ਲੋਕ ਫੋਨ ਲਾਉਂਦੇ ਆ, ਫਿਰ ਤੰਗ ਕਰਨ ਲੱਗ ਜਾਂਦੇ, ਉਹਦੇ ਪਰਸਨਲ ਨੰਬਰ ਹੁੰਦਾ। ਇਸੇ ਲਈ ਵੀ ਜੇ ਤੁਹਾਨੂੰ ਹਨਾ ਚਾਹੀਦਾ ਨੰਬਰ, ਤਾਂ ਤੁਸੀਂ ਵੀਡੀਓ ਥੱਲੇ ਕੁਝ ਵੀ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਦੇ ਦਿੱਤਾ ਜਾਊਗਾ।
ਲਓ ਜੀ, ਇਹ ਆ ਗਿਆ ਮਹਿੰਦਰਾ ਦੋ ਸੌ ਪਚਵੰਜਾ, ਦੋ ਸਿਲੰਡਰ ਇੰਜਨ ਹੈ ਜੀ, ਤੇ ਪੈਸੇ ਅਗਲੇ ਟਾਇਰ ਪਏ ਇਹਦੇ, ਤੇ ਪੂਰਾ ਵਧੀਆ ਸਾਫ਼ ਟਰੈਕਟਰ ਹੈ ਬਾਈ, ਠੀਕ ਹੈ। ਵਧੀਆ ਇੰਜਨ ਗੇਅਰ ਦਾ ਵਧੀਆ ਟਰੈਕਟਰ, ਦੋ ਸਿਲੰਡਰ 'ਚ ਹੈ, ਤੇ ਪਿਛਲੇ ਟਾਇਰ ਲਾ ਲਓ ਤੁਸੀਂ, ਬਸ ਆਹੀ ਤੀਹ ਕੁ ਪੈਸੇ ਬਾਈ ਪਿਛਲੇ ਟਾਇਰ ਹੋਣਗੇ। ਕੋਈ ਮਗਰਾੜਾਂ ਦੇ ਕੋਈ ਹੱਲਾ ਹਲਦੇ ਚੱਲਦੇ ਨਹੀਂ, ਸਾਰਾ ਸਹੀ ਹੈ ਬਾਈ, ਕਿਤੋਂ ਗਲਿਆ ਸੜਿਆ ਨਹੀਂ, ਲਿਫਟ ਲੁਫਟ ਬਿਲਕੁਲ ਓਕੇ ਆ। ਪੀ ਵੀ ਨੰਬਰ ਆ ਬਾਈ ਇਹ, ਤੇ ਡੈਕ ਡੁੱਕ ਲੱਗਿਆ ਹੋਇਆ। ਇੱਧਰਲਾ ਟਾਇਰ ਵੀ ਚੈੱਕ ਕਰ ਸਕਦੇ ਹੋ, ਬੇਦਾਗ ਟਾਇਰ ਆ ਬਾਈ, ਸਾਰੇ ਸਾਫ, ਸੜਕ ਤੇ ਐ ਨਹੀਂ ਬੁੜਕਦਾ ਤੁਰਿਆ ਜਾਊਗਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਤਾਂ ਉਹ ਕਾਲ ਕਰ ਸਕਦਾ, ਆਪਾਂ ਤੁਹਾਨੂੰ ਨੰਬਰ ਦੇ ਦਿਆਂਗੇ। ਤੇ ਇਹ ਟਰੈਕਟਰ ਵੀਰਿਓ ਆਪਣੇ ਕੋਲ ਹੀ ਖੜਾ, ਮੇਰਾ ਟਰੈਕਟਰ ਹੀ ਹੈ ਇਹ, ਤੇ ਇਹ ਵੇਚਣਾ। ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣਾ ਹੋਇਆ ਤਾਂ ਮੈਂ ਤੁਹਾਨੂੰ ਨੰਬਰ ਦੇਵਾਂਗਾ, ਉਹ 'ਤੇ ਘੰਟੀ ਕਰ ਲਿਓ। ਤੇ ਇਹ ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਇਹ ਮੇਰੇ ਵੀਰਿਓ ਨੱਬੇ ਮਾਡਲ ਹੈ, ਤੇ ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ, ਤੇ ਉੱਤੇ ਥੱਲੇ ਹੋ ਜੂਗਾ ਬਾਈ ਥੋੜ੍ਹਾ ਘਣਾ ਹੈ ਨਾ। ਤੇ ਬਸ ਊਂ ਹੈ ਯਾਰ ਰੇਟ ਵਾਜਬ ਜਿਹਾ ਹੀ ਹੈ, ਤੇ ਕੋਈ ਥੋੜ੍ਹਾ ਘਣਾ ਹੋਰ ਰਿਆਤ ਕਰ ਦਿਆਂਗੇ ਜੇ ਆਪਣੀ ਵੀਡੀਓ ਦੇਖ ਕੇ ਆਉਂਦੇ ਹੋ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦਾ ਹੋਇਆ ਹੈ ਨਾ, ਛੋਟੇ ਜ਼ਿਮੀਂਦਾਰ ਨੂੰ, ਤਾਂ ਵਧੀਆ ਟਰੈਕਟਰ ਹੈ, ਕਿਸੇ ਨੇ ਖਰੀਦਣਾ ਹੋਇਆ ਤਾਂ ਕਾਲ ਕਰ ਲਿਓ ਆਪਾਂ ਨੂੰ।
ਲਓ ਜੀ, ਇਹ ਆ ਗਿਆ ਆਇਸ਼ਰ ਦੋ ਸੌ ਇਕਤਾਲੀ ਤੇ ਧੋਤਾ ਧੋਤਾ ਦਵਾਈ ਨੇ ਹੈ ਨਹੀਂ। ਅਗਲੇ ਟਾਇਰ ਦੇ ਤੀਹ ਕੁ ਪੈਸੇ ਆ ਤੇ ਸਾਫ਼ ਪਿਆ, ਵਧੀਆ ਸੋਹਣਾ ਰੰਗ ਪੇਂਟ ਤੋਂ ਸੋਹਣਾ ਪਿਆ ਬਈ, ਧੋਤਾ ਹੈ ਨਹੀਂ। ਆ ਜਲਬੀ ਚੜੀ ਪਈ ਆ। ਪਿਛਲੇ ਟਾਇਰ ਬਈ ਘਸੇ ਹੀ ਲਾ ਲਓ ਤੁਸੀਂ ਯਾਰ, ਦਸ ਪੈਸੇ ਹੋਣਗੇ। ਗਲਿਆ ਗੁਲਿਆ ਤਾਂ ਹੈ ਨਹੀਂ ਕਿਤੋਂ ਤੇ ਬਈ ਛਤਰੀ ਵੀ ਹੈ ਨਹੀਂ। ਤੇ ਲਿੰਕ ਬਈ ਤੁਸੀਂ ਆ ਸੈੱਟ ਕਰ ਲਓ ਉੱਚੀ ਨੀਵੀਂ ਆਪਦੀ ਦੇਖ ਕੇ। ਤੇ ਇਧਰਲੇ ਪਾਸੋਂ ਦੇਖ ਲਓ, ਸੁੱਕਾ ਹੀ ਪਿਆ ਟਰੈਕਟਰ ਤੇ ਰੰਗ ਪੇਂਟ ਵੀ ਸੋਹਣਾ ਪਿਆ ਟਰੈਕਟਰ ਦਾ। ਟਾਇਰ ਤਾਂ ਬਈ ਹੈ ਨਹੀਂ ਇਹਦੇ ਪਿਛਲੇ, ਅਗਲੇ ਵੀ ਸੁੱਕੇ ਜਿਹੇ ਆ। ਤੇ ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਇਹ ਸੱਤ ਮਾਡਲ ਹੈ ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦਾ ਰੇਟ ਰੱਖਿਆ ਗਿਆ। ਜਿਹੜਾ ਮੇਰਾ ਵੀਰ ਲੈਣਾ ਚਾਹੁੰਦਾ ਉਹ ਲੈ ਸਕਦਾ ਨਾ। ਲਓ ਜੀ, ਇਹ ਆ ਗਿਆ ਆਇਸ਼ਰ ਦੋ ਸੌ ਇਕਤਾਲੀ। ਅਗਲੇ ਟਾਇਰ ਇਹਦੇ ਹੈਗੇ ਆ ਪੰਦਰਾਂ ਵੀਹ ਪੈਸੇ ਤੇ ਇਹ ਵੀ ਧੋਤਾ ਧੋਤਾ ਹੈ ਨਹੀਂ ਤੋਂ ਤੁਸੀਂ ਰੰਗ ਪੇਂਟ ਚੈੱਕ ਕਰ ਸਕਦੇ ਹੋ, ਤੁਹਾਡੇ ਬਾਈ ਸਾਹਮਣੇ ਆ। ਪਿਛਲੇ ਟਾਇਰ ਤੇ ਦਸ ਕੁ ਪੈਸੇ ਲਾ ਲਓ। ਰਿੰਬ ਰੁੰਬ ਓਕੇ ਆ, ਕੋਈ ਗਲਿਆ ਗੁਲਿਆ ਕਿਤੋਂ ਨਹੀਂ ਟਰੈਕਟਰ। ਤੇ ਇੱਧਰਲਾ ਰਿੰਬ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਡੰਡੇ ਦਾ ਪੁੱਛ ਲਓ ਬਾਈ ਵਰਗਿਆਂ ਨੂੰ, ਛਤਰੀ ਲੱਗੀ ਹੋਈ ਹੈ। ਤੇ ਜੇ ਆਪਾਂ ਇਹਦਾ ਗੱਲ ਕਰੀਏ ਮਾਡਲ ਦੀ ਤਾਂ ਇਹ ਬਈ ਅੱਠ ਮਾਡਲ ਹੈ ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਰੇਟ ਮੰਗਿਆ ਗਿਆ। ਜੇ ਕੋਈ ਲੈਣਾ ਹੋਵੇ ਕਿਸੇ ਨੇ ਤਾਂ ਉਹ ਕਮੈਂਟ ਕਰ ਦਿਓ, ਆਪਾਂ ਨੰਬਰ ਦੇ ਦਿਆਂਗੇ। ਲਓ ਜੀ, ਇਹ ਆ ਗਿਆ ਮਹਿੰਦਰਾ ਦੋ ਸੌ ਪੈਂਹਠ। ਅਗਲੇ ਟਾਇਰ ਬਈ ਨੱਬੇ ਕੁ ਪੈਸੇ, ਪਿਛਲੇ ਟਾਇਰ ਸੱਠ ਪੈਸੇ ਹੋਣਗੇ, ਸੱਠ ਪੈਂਹਠ ਪੈਸੇ। ਇੰਜਨ ਉਂਜਨ ਦਾ ਬਈ ਸੁੱਕਾ ਪਿਆ, ਵਧੀਆ ਟਰੈਕਟਰ ਸੋਹਣਾ ਸਾਫ ਆ। ਰਿੰਬ ਰੁੰਬ ਦੇਖ ਸਕਦੇ ਹੋ, ਕਿਤੋਂ ਗਲੇ ਨਹੀਂ। ਮਗਰਾੜ ਮਗਰੂੜ ਬਈ ਵਧੀਆ ਪਏ ਆ। ਛਤਰੀ ਛੁਤਰੀ ਨਵੀਂ ਆ ਤੇ ਫੱਟੀ ਨਾਲ ਆ। ਡੰਡੇ ਦਾ ਤੁਸੀਂ ਬਾਈਆਂ ਨੂੰ ਪੁੱਛ ਲਓ। ਇੱਧਰਲੀ ਸਾਈਡ ਤੋਂ ਚੈੱਕ ਕਰ ਲਓ, ਵਧੀਆ ਸਾਫ ਸੁੱਕਾ ਟਰੈਕਟਰ ਪਿਆ। ਸ਼ੋਅ ਦਾ ਰੰਗ ਪੇਂਟ ਚੈੱਕ ਕਰ ਲਓ ਜੀ। ਤੇ ਜੇ ਆਪਾਂ ਗੱਲ ਕਰੀਏ ਮਾਡਲ ਦੀ ਤਾਂ ਇਹ ਜੀ ਤਰਾਨਵੇਂ ਮਾਡਲ ਹੈ ਤੇ ਇਹਦਾ ਰੇਟ ਰੱਖਿਆ ਗਿਆ ਇੱਕ ਲੱਖ ਪੈਂਤੀ ਹਜ਼ਾਰ ਰੁਪਏ। ਜੇ ਕੋਈ ਲੈਣਾ ਚਾਹੁੰਦਾ ਹੋਵੇ ਤਾਂ ਮੇਰਾ ਵੀਰ ਲੈ ਸਕਦਾ ਤੇ ਸੰਪਰਕ ਕਰ ਲਿਓ, ਨੰਬਰ ਦੇ ਦਿਆਂਗੇ ਤੁਹਾਨੂੰ। ਲਓ, ਇਹ ਆ ਗਿਆ ਮਹਿੰਦਰਾ ਬੀ ਦੋ ਸੌ ਪਚੱਤਰ। ਅਗਲੇ ਟਾਇਰ ਇਹਦੇ ਪੰਦਰਾਂ ਵੀਹ ਪੈਸੇ, ਪਿਛਲੇ ਦਸ ਪੰਦਰਾਂ ਪੈਸੇ। ਇੰਜਨ ਉਂਜਨ ਤੁਸੀਂ ਚੈੱਕ ਕਰ ਲਓ, ਸ਼ੋਅ ਚੈੱਕ ਕਰ ਲਓ ਜੀ। ਤੇ ਰਿੰਬ ਰੁੰਬ ਵਧੀਆ ਪਈ ਹੈ ਸਾਫ, ਕੋਈ ਗਲਾ ਗੁੱਪੀ ਨਹੀਂ ਹੋਈ। ਡੰਡਾ ਨਾਲ ਆ ਫੱਟੀ ਦਾ ਬਾਈ, ਤੁਸੀਂ ਪਤਾ ਕਰ ਸਕਦੇ ਹੋ। ਤੇ
ਇਧਰਲੀ ਸਾਈਡ ਤੋਂ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਬੈਟਰੀ ਬੂਟਰੀ ਰੱਖੀ ਹੋਈ ਹੈ। ਜੇ ਆਪਾਂ ਇਹਦੀ ਗੱਲ ਕਰੀਏ ਮਾਡਲ ਦੀ ਤਾਂ ਨੱਬੇ ਮਾਡਲ ਆ ਬਾਈ ਇਹ, ਅਠਾਨਵੇਂ ਹਜ਼ਾਰ ਰੁਪਏ ਦਾ ਰੇਟ ਮੰਗਿਆ ਗਿਆ। ਕੋਈ ਹੈ ਨਾ ਛੋਟਾ ਜ਼ਿਮੀਂਦਾਰ ਕੋਈ ਵੀ ਜੇ ਲੈਣਾ ਚਾਹੁੰਦਾ ਤਾਂ ਸਸਤਾ ਟਰੈਕਟਰ ਹੈ, ਬਸ ਨੱਬੇ ਹਜ਼ਾਰ ਦਾ ਕੁੱਲ। ਪਿਛਲੇ ਟਾਇਰ ਤਾਂ ਲਾਉਣੇ ਪੈ ਸਕਦੇ ਆ। ਤੇ ਜੇ ਕਿਸੇ ਨੇ ਲੈਣਾ ਹੋਇਆ ਤਾਂ ਮੇਰਾ ਵੀਰ ਕਮੈਂਟ ਕਰ ਦੇ। ਲਓ ਜੀ, ਇਹ ਹੈਗਾ ਮਹਿੰਦਰਾ ਦੋ ਸੌ ਪੈਂਹਠ ਡੀ I ਤੇ ਅਗਲੇ ਟਾਇਰ ਇਹਦੇ ਚਾਲੀ ਪੈਸੇ। ਇੰਜਨ ਉਂਜਨ ਬਈ ਤੁਸੀਂ ਦੇਖ ਸਕਦੇ ਹੋ ਸੁੱਕਾ ਪਿਆ, ਰੰਗ ਪੇਂਟ ਦੇਖ ਸਕਦੇ ਹੋ। ਤੇ ਪਿਛਲੇ ਟਾਇਰ ਹੈਗੇ ਆ ਇਹਦੇ ਪੰਦਰਾਂ ਵੀਹ ਪੈਸੇ। ਤੇ ਬਈ ਮਗਾੜ ਮਗਰੂੜ ਆ ਸਾਫ ਆ ਵਧੀਆ, ਗਲੇ ਗੁਲੇ ਹੈ ਨਹੀਂ, ਰਿਮ ਰੂਮ ਵੀ ਸਹੀ ਹੈ। ਡੰਡਾ ਬਈ ਇਹਦੇ ਨਾਲ ਹੈ, ਛਤਰੀ ਨਾਲ ਹੈ। ਪਿੱਛੋਂ ਦੇਖ ਸਕਦੇ ਹੋ ਵਧੀਆ ਸਾਫ ਪਿਆ, ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗੀ। ਤੇ ਇਧਰਲਾ ਰਿੰਬ ਦੇਖ ਲਓ, ਇਧਰੋਂ ਕੰਡੀਸ਼ਨ ਦੇਖ ਲਓ ਬਾਈ ਇਹਦੀ, ਵਧੀਆ ਸਾਫ ਸੋਹਣਾ ਟਰੈਕਟਰ ਪਿਆ। ਤੇ ਜੇ ਆਪਾਂ ਗੱਲ ਕਰੀਏ ਇਹਦੇ ਮਾਡਲ ਦੀ ਤਾਂ ਇਹ ਨੜਿਨਵੇਂ ਮਾਡਲ ਆ ਬਾਈ ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਰੇਟ ਮੰਗਿਆ ਗਿਆ। ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਵੇ ਤਾਂ ਉਹ ਟਰੈਕਟਰ ਖਰੀਦ ਸਕਦਾ। ਲਓ ਜੀ, ਇਹ ਆ ਗਿਆ ਮੈਸੀ। ਇਹ ਬਈ ਐਂ ਤਾਂ ਪਤਾ ਨਹੀਂ ਯਾਰ ਕਿਹੜਾ ਹੈਗਾ ਤੇ ਲਿਖਿਆ ਲੁਖਿਆ ਦੀਂਦਾ ਨਹੀਂ। ਕੰਡੀਸ਼ਨ ਤੁਸੀਂ ਬਈ ਦੇਖ ਸਕਦੇ ਹੋ, ਅਗਲੇ ਟਾਇਰ ਤੀਹ ਪੈਸੇ ਹੋਣਗੇ, ਪਿਛਲੇ ਟਾਇਰ ਪੰਦਰਾਂ ਕੁ ਪੈਸੇ ਆ। ਤੇ ਤੀਜਾ ਟਾਪ ਹੈ ਇਹਦਾ। ਤੇ ਬਈ ਪਿੱਛੋਂ ਦੇਖ ਸਕਦੇ ਹੋ ਤੁਸੀਂ, ਇਦਾਂ ਦੇ ਮਗਰਿਆੜ ਐ, ਥੋੜੇ ਗਲੇ ਗੁਲੇ ਜਿਹੇ ਤਾਂ ਹੈਗੇ ਆ। ਤੇ ਜੇ ਕਿਸੇ ਨੇ ਲੈਣਾ ਹੋਵੇ, ਬਾਰਾਂ ਦੇ ਟਾਇਰ ਹੈ। ਇਧਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਬੈਟਰੀ ਤਾਂ ਹੈ ਨਹੀਂ ਮੇਰੇ ਵੀਰੋ, ਧੱਕੇ ਵਾਲਾ ਕੰਮ ਹੈ। ਤੇ ਜੇ ਆਪਾਂ ਇਹਦੀ ਗੱਲ ਕਰੀਏ ਮੰਨ ਲਓ ਮਾਡਲ ਦੀ ਤਾਂ ਮਾਡਲ ਹੈਗਾ ਇਹ ਇੱਕ ਘੱਟ ਨੱਬੇ ਤੇ ਰੇਟ ਇਹਦਾ ਵੀਰੋ ਹੈਗਾ ਨੱਬੇ ਹਜ਼ਾਰ। ਲੈ ਜਾਓ ਫਿਰ ਟੋਫੀ, ਟੈਫੀ ਹੁੰਦਾ ਇਹ, ਟੋਫੀ ਹੁੰਦਾ ਇਹ। ਨੱਬੇ ਹਜ਼ਾਰ ਚ, ਕੁੱਲ ਨੱਬੇ ਹਜ਼ਾਰ ਚ। ਹਰਿਆਣਾ ਨੰਬਰ ਹੈ ਇਸ ਦਾ।
ਇੱਥੇ ਆਉਂਦੀ ਬੋਤਲ ਆ ਫੰਡ ਜੋੜ ਕੇ, ਨੀ ਪਿੰਡ ਪੰਜ ਚਾਹੇ ਪੱਚੀ ਕਿੱਲੇ ਆਉਂਦੇ ਵਾਣ ਦੇ।